ਗੁੱਡ ਮਾਰਨਿੰਗ ਸਟੂਡੈਂਟਸ, ਅੱਜ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਜੀ ਆਪਣੀ ਵੰਨਗੀ ਬੁੱਕ ਦੀ ਚੌਥੀ ਕਹਾਣੀ ਬੰਬ ਬਹਾਦਰ, ਜੋ ਕਿ ਗੁਰਬਖਸ਼ ਸਿੰਘ ਜੀ ਦੀ ਰਚਨਾ ਹੈ। ਗੁਰਬਖਸ਼ ਸਿੰਘ ਜੀ ਪੰਜਾਬੀ ਦੇ ਬਹੁਤ ਵੱਡੇ ਸਾਹਿਤਕਾਰ ਰਹੇ ਨੇਗੇ, ਠੀਕ ਹੈ। ਇਹਨਾਂ ਨੇ ਬਹੁਤ ਸਾਰਾ ਰਚਨਾ ਜਿਹੜਾ ਪੰਜਾਬੀ ਭਾਸ਼ਾ ਦੇ ਵਿੱਚ ਰਚਿਆ। ਇਹਨਾਂ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੇ ਵਾਰਤਕ ਸੰਗ੍ਰਹਿ ਲਿਖੇ ਨੇਗੇ, ਸਵੈ ਜੀਵਨੀ ਲਿਖੀ ਹੈ, ਸਫ਼ਰਨਾਮਾ ਲਿਖਿਆ ਹੈਗਾ। ਆਪਣੀ ਸਵੈ ਜੀਵਨੀ ਦੇ ਨਾਲ ਨਾਲ ਆਪਣੀ ਕਹਾਣੀ ਭਾਗ ਦਿੱਤੇ ਨੇ ਬਹੁਤ ਸਾਰੇ। ਉਹਨੇ ਬਹੁਤ ਸਾਰੇ ਜਿਹੜੇ ਕਹਾਣੀ ਸੰਗ੍ਰਹਿ ਨੇ ਜਿਹੜੇ ਆਪਣੇ ਪੰਜਾਬੀ ਸਾਹਿਤ ਦੇ ਵਿੱਚ ਸ਼ਾਮਿਲ ਨੇਗੇ। ਇਹਨਾਂ ਨੇ ਰਾਜੇ 1933 ਈਸਵੀ ਦੇ ਵਿੱਚ ਨਾ ਇੱਕ ਮਾਸਿਕ ਅਖਬਾਰ, ਮਾਸਿਕ ਪੱਤਰ ਚਲਾਇਆ ਸੀਗਾ ਪ੍ਰੀਤਲੜੀ, ਜਿਸ ਦਾ ਨਾਮ ਸੀਗਾ ਪ੍ਰੀਤਲੜੀ। ਉਸੇ ਪ੍ਰੀਤਲੜੀ ਨਾਮ ਤੋਂ ਹੀ ਇਹਨਾਂ ਦਾ ਨਾਮ ਮਸ਼ਹੂਰ ਹੋਇਆ ਸੀਗਾ, ਗੁਰਬਖਸ਼ ਸਿੰਘ ਪ੍ਰੀਤਲੜੀ। ਅੱਜ ਕੱਲ੍ਹ ਆਪਾਂ ਇਹਨਾਂ ਦੀਆਂ ਪੁਸਤਕਾਂ ਦੇ ਵਿੱਚ ਇਹਨਾਂ ਦਾ ਨਾਮ ਗੁਰਬਖਸ਼ ਸਿੰਘ ਪ੍ਰੀਤਲੜੀ ਵੀ ਪੜ੍ਹਦੇ ਹਾਂ ਜੀ, ਠੀਕ ਹੈ। ਇਹ ਉਸੇ ਮਾਸਿਕ ਅਖਬਾਰ ਤੋਂ ਇਹਨਾਂ ਨੂੰ ਪ੍ਰੀਤਲੜੀ ਜਿਹੜਾ ਨਾਮ ਹੈ ਮਿਲਿਆ ਸੀ। ਆਪਣੀ ਜਿਹੜੀ ਕਹਾਣੀ ਹੈ, ਠੀਕ ਹੈ ਜੀ, ਬੰਮ ਬਹਾਦਰ, ਇਹ ਪਸ਼ੂ, ਮਤਲਬ ਇੱਕ ਪਸ਼ੂ, ਇੱਕ ਜਾਂ ਹਾਥੀ ਦੇ ਮਨੋਭਾਵਾਂ ਨੂੰ ਬਿਆਨ ਕਰਦੀ ਹੈ ਕਿ ਉਸ ਨੂੰ ਕਿਸ ਤਰ੍ਹਾਂ ਆਪਣੇ ਹੱਕ ਖੋਹਣ 'ਤੇ ਬੁਰਾ ਲੱਗਦਾ ਹੈ, ਠੀਕ ਹੈ ਜੀ, ਵੀ ਅਤੇ ਉਹ ਕਿਸ ਤਰ੍ਹਾਂ ਆਪਣਾ ਬਦਲਾ ਲੈਂਦਾ, ਪਰ ਆਪਣੇ ਮਹਾਰਾਜੇ ਪ੍ਰਤੀ ਜਿਹੜਾ ਵਫਾਦਾਰ ਰਹਿੰਦਾ ਹੈਗਾ, ਠੀਕ ਹੈ ਜੀ। ਆਪਾਂ ਸਟਾਰਟ ਕਰਦੇ ਹਾਂ ਆਪਣੀ ਕਹਾਣੀ ਬੰਬ ਬਹਾਦਰ। ਇੱਕ ਮਹਾਰਾਜੇ ਦਾ ਹਾਥੀ ਬੰਬ ਬਹਾਦਰ ਆਪਣੇ ਰਾਬਤ ਵਿੱਚੋਂ, ਰਾਬਤ ਹੁੰਦਾ ਰਾਜੇ ਖਾਣਾ, ਜਿਹੜਾ ਪਸ਼ੂਆਂ ਦਾ ਚਾਰਾ ਹੁੰਦਾ ਉਹਨੂੰ ਬੋਲਦੇ ਨੇ ਰਾਬਤ, ਆਪਣੇ ਮਹਾਉਤ ਮਤਾਦੀਨ ਵੱਲੋਂ, ਮਹਾਉਤ ਹੁੰਦਾ ਰਾਜੇ ਜਿਹੜਾ ਪਸ਼ੂਆਂ ਨੂੰ ਸੰਭਾਲਦਾ, ਸਾਂਭ ਸੰਭਾਲ ਕਰਨ ਵਾਲਾ, ਜਿਵੇਂ ਪਸ਼ੂਆਂ ਦਾ ਪਾਲੀ ਹੁੰਦਾ ਨਾ, ਹਾਥੀਆਂ ਦਾ ਮਹਾਉਤ ਹੁੰਦਾ ਜੀ, ਉਹਦਾ ਨਾਮ ਸੀ ਮਤਾਦੀਨ। ਉਹ ਹਰ ਰੋਜ਼ ਸੀਗਾ ਜਿਹੜਾ ਬੰਬ ਬਹਾਦਰ ਦੇ ਜਿਹੜੇ ਰਾਬਤ ਸੀਗਾ ਉਹਦੇ ਵਿੱਚ ਚੋਰੀ ਕਰਦਾ ਸੀ। ਖੁੱਸ ਜਾਣ ਕਰਕੇ, ਆਪਣਾ ਰਾਬਤ 'ਚ ਖੁੱਸ ਜਾਣ ਕਰਕੇ ਜਿਹੜਾ ਬੰਬ ਬਹਾਦਰ ਸੀਗਾ ਹਾਥੀ ਖਾਣੇ ਵਿੱਚ ਊਧਮ ਮਚਾਈ ਰੱਖਦਾ ਸੀ, ਜਿਸ ਦੀ ਮਤਾਦੀਨ ਨੇ ਮਹਾਰਾਜੇ ਕੋਲ ਸ਼ਿਕਾਇਤ ਵੀ ਕੀਤੀ ਸੀ। ਪਰ ਉਹ ਬੰਬ ਬਹਾਦਰ ਦੇ ਪਿਆਰ ਅਤੇ ਕੋਮਲਤਾ ਨੂੰ ਜਾਣਦੇ ਸਨ। ਇਸੇ ਕਰਕੇ ਮਗਰੋਂ ਜਦੋਂ ਉਹ ਆਪਣੀ ਨਵ ਵਿਆਹੀ ਮਹਾਰਾਣੀ ਨਾਲ ਉਸ ਉੱਤੇ ਬੈਠ ਕੇ ਮਹਿਲ ਵਿੱਚ ਆਏ ਤਾਂ ਕੋਈ ਵੀ ਬੰਬ ਦੀ ਗਲਤੀ ਨਾ ਕੱਢ ਸਕਿਆ। ਮਹਾਰਾਜ ਨੇ ਸ਼ਾਹੀ ਮਹਿਲ ਵਿੱਚ ਪਹੁੰਚ ਕੇ ਮਹਾਰਾਣੀ ਦੀ ਬੰਬ ਨਾਲ ਜਾਣ ਪਛਾਣ ਕਰਵਾਈ। ਮਗਰੋਂ ਮਤਾਦੀਨ ਦੀ ਬੰਬ ਵਿਰੁੱਧ ਸ਼ਿਕਾਇਤ ਸੁਣ ਕੇ ਉਹਨਾਂ ਮਹਾਰਾਣੀ ਦੀ ਡਿਊਟੀ ਲਾਈ ਕਿ ਉਹ ਹਫ਼ਤੇ ਵਿੱਚ ਇੱਕ ਦੋ ਵਾਰੀ ਬੰਬ ਨੂੰ ਜ਼ਰੂਰ ਦੇਖ ਆਇਆ ਕਰੇ। ਫਿਰ ਇੱਕ ਦਿਨ ਮਹਾਰਾਣੀ ਬੰਬ ਲਈ ਬੂੰਦੀ ਦੇ ਲੱਡੂ ਬਣਵਾ ਕੇ ਲੈ ਗਈ ਅਤੇ ਬੰਬ ਨੂੰ ਉਸ ਨੇ ਆਪਣੇ ਹੱਥੀਂ ਲੱਡੂ ਖਵਾਏ ਅਤੇ ਬਹੁਤ ਜਿਸ ਨਾਲ ਜਿਹੜਾ ਬੰਬ ਹੈ ਪਿਆਰ ਅਤੇ ਮਸਤੀ ਨਾਲ ਜੂਝ ਉੱਠਿਆ।
ਮਤਾਦੀਨ ਨੇ ਲੱਡੂਆਂ ਦੇ ਬਦਲੇ ਬੰਬ ਦੇ ਰਾਬਤ ਵਿੱਚ ਹੋਰ ਕਮੀ ਕਰ ਦਿੱਤੀ। ਇਹ ਦੇਖ ਕੇ ਬੰਬ ਨੂੰ ਹੋਰ ਬਹੁਤ ਗੁੱਸਾ ਆ ਗਿਆ। ਮਹਾਰਾਣੀ ਨੇ ਬੰਬ ਕੋਲ ਹਫ਼ਤੇ ਵਿੱਚ ਦੋ ਵਾਰੀ ਜਾਣਾ ਸ਼ੁਰੂ ਕਰ ਦਿੱਤਾ। ਬੰਬ ਉਸ ਦੇ ਹੱਥੋਂ ਬੜੇ ਚਾਅ ਨਾਲ ਲੱਡੂ ਖਾਂਦਾ ਜਾਂ ਪਰੌਂਠੇ ਖਾਂਦਾ। ਉਸ ਨੂੰ ਸਿਰ ਉੱਪਰ ਬਿਠਾ ਲੈਂਦਾ ਅਤੇ ਸਲਾਮੀਆਂ ਦਿੰਦਾ। ਇੱਕ ਦਿਨ ਮਤਾਦੀਨ ਨੇ ਮਹਾਰਾਜ ਦੇ ਸ਼ਿਕਾਰ ਉੱਤੇ ਜਾਣ ਲਈ ਬੰਬ ਦੀ ਥਾਂ ਹੋਰ ਸਾਥੀ ਭੇਜ ਦਿੱਤਾ। ਕਿਸੇ ਹੋਰ ਹਾਥੀ ਨੂੰ ਭੇਜ ਦਿੱਤਾ ਸੀਗਾ ਉਹਨਾਂ ਨੇ। ਇਹ ਦੇਖ ਕੇ ਜਿਹੜਾ ਬੰਬ ਹੈ, ਬਹੁਤ ਜ਼ਿਆਦਾ ਗੁੱਸੇ 'ਚ ਆ ਗਿਆ। ਫਲਸਰੂਪ ਉਸਨੇ ਮਤਾਦੀਨ ਨੂੰ ਪੈਰਾਂ ਹੇਠ ਸੁੱਟ ਕੇ ਮਲ ਸੁੱਟਿਆ ਅਤੇ ਫਿਰ ਸੰਗਲ ਤੁੜਾ ਕੇ ਉਸ ਦੀ ਕੋਠਾ ਜਿਹੜਾ ਸੀਗਾ, ਉਹਨੂੰ ਢਾਹ ਦਿੱਤਾ। ਖਬਰ ਪਾਉਂਦਿਆਂ ਹੀ ਮਹਾਰਾਣੀ ਬੰਬ ਦੇ ਰਾਹ ਵਿੱਚ ਪੁੱਜੀ। ਬੰਬ ਆਪਣੀ ਸੁੰਡ ਵਿੱਚ ਗੰਦਾ ਪਾਣੀ ਭਰ ਕੇ ਆਪਣੇ ਵੱਲ ਆਉਣ ਵਾਲੇ ਹਰ ਬੰਦੇ ਉੱਤੇ ਸੁੱਟ ਰਿਹਾ ਸੀ, ਪਰ ਮਹਾਰਾਣੀ ਨੂੰ ਦੇਖ ਕੇ ਉਹ ਖੜ੍ਹ ਗਿਆ ਜੀ। ਮਹਾਰਾਣੀ ਉਸਦੇ ਕੋਲ ਪਹੁੰਚੀ। ਉਹ ਆਪਣੀ ਗੰਦੀ ਸੁੰਡ ਨੂੰ ਮਹਾਰਾਣੀ ਨੂੰ ਛੂਹਣ ਨਹੀਂ ਦੇ ਸਕਦਾ ਸੀ। ਮਹਾਰਾਣੀ ਸਮਝਦੀ ਸੀ ਕਿ ਮਤਾਦੀਨ ਨੇ ਉਸ ਨੂੰ ਦੁੱਖ ਦਿੱਤਾ ਹੈ। ਮਹਾਰਾਣੀ ਨੇ ਉਸ ਨੂੰ ਕਿਹਾ ਕਿ ਉਸ ਨੇ ਉਸਦੇ ਬੱਚਿਆਂ ਦੇ ਰਹਿਣ ਵਾਲਾ ਕੋਠਾ ਢਾਹ ਕੇ ਚੰਗਾ ਨਹੀਂ ਕੀਤਾ ਅਤੇ ਉਸ ਨੂੰ ਆਪਣਾ ਅੱਧਾ ਰਾਬਤ ਘਟਾ ਕੇ ਹਰਜਾਨਾ ਭਰਨਾ ਪਵੇਗਾ। ਬੰਬ ਆਪਣੀ ਸੁੰਡ ਨਾਲ ਉਸਦੇ ਪੈਰ ਦੁਆਲੇ ਚੱਕਰ ਕੱਢ ਕੇ ਆਪਣੀ ਸਹਿਮਤੀ ਪ੍ਰਗਟ ਕਰ ਰਿਹਾ ਸੀ, ਜਿਵੇਂ ਉਹ ਸਮਝਦਾ ਹੋਵੇ ਕਿ ਮਹਾਰਾਣੀ ਸਭ ਕੁਝ ਉਸਦੇ ਫਾਇਦੇ ਲਈ ਹੀ ਕਰ ਰਹੀ ਹੈ। ਇਸ ਪਿੱਛੋਂ ਸਾਰੇ ਜਾਣੇ ਮਹਿਲ ਵਿੱਚ ਜਾ ਪਹੁੰਚੇ। ਬੰਬ ਅੱਧੇ ਰਾਬਤ 'ਤੇ ਵੀ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਸੀ। ਫਿਰ ਮਹਾਰਾਣੀ ਦੇ ਆਉਣ 'ਤੇ ਉਹ ਉਸ ਨੂੰ ਆਪਣੇ ਸਿਰ ਉੱਤੇ ਬਿਠਾ ਲੈਂਦਾ ਅਤੇ ਚੱਕਰ ਲਗਾਉਣੇ ਸ਼ੁਰੂ ਕਰ ਦਿੰਦਾ। ਅੱਗੇ ਆ ਜੀ ਬੰਬ ਕਹਾਣੀ ਦਾ ਸਾਰ, ਬੰਮ ਬਹਾਦਰ ਕਹਾਣੀ ਦਾ ਸਾਰ। ਇੱਕ ਮਹਾਰਾਜਾ ਦਾ ਹਾਥੀ ਬੰਬ ਮੋਹਤ ਮਤਾਦੀਨ ਵੱਲੋਂ ਹਰ ਰੋਜ਼ ਆਪਣੇ ਰਾਬਤ ਵਿੱਚ ਚੋਰੀ ਕੀਤੇ ਜਾਣ ਕਰਕੇ ਹਾਥੀਖਾਨੇ ਵਿੱਚ ਖੁਦ ਮਚਾਈ ਰੱਖਦਾ ਸੀ। ਪਰ ਮਹਾਰਾਜ ਬੰਬ ਬਹਾਦਰ ਦੀ ਪਿਆਰ ਤੇ ਕੋਮਲਤਾ ਨੂੰ ਜਾਣਦੇ ਸਨ। ਇਸ ਕਰਕੇ ਜਿੱਦਣ ਉਹ ਆਪਣੀ ਨਵ ਵਿਆਹੀ ਮਹਾਰਾਣੀ ਨਾਲ ਉਸ ਉੱਤੇ ਬੈਠ ਕੇ ਮਹਿਲ ਵਿੱਚ ਆਏ ਤਾਂ ਕੋਈ ਬੰਬ ਦੀ ਗਲਤੀ ਨਾ ਕੱਢ ਸਕਿਆ। ਫਿਰ ਜਦੋਂ ਬੰਬ ਨਾਲ ਜਾਣ ਪਛਾਣ ਕਰਾਉਣ ਮਗਰੋਂ ਮਹਾਰਾਜਾ ਨੇ ਮਹਾਰਾਣੀ ਦੀ ਇੱਛਾ ਅਨੁਸਾਰ ਉਸ ਨੂੰ ਦੇਖਣ ਲਈ ਕਿਹਾ ਅਤੇ ਮਹਾਰਾਣੀ ਆਪਣੀ ਮਹਾਰਾਜ ਦੀ ਇੱਛਾ ਅਨੁਸਾਰ ਉਸ ਨੂੰ ਦੇਖਣ ਲਈ ਗਈ ਅਤੇ ਉਸਦੀ ਬੂੰਦੀ ਦੇ ਲੱਡੂ ਬਣਾ ਕੇ ਲੈ ਗਈ, ਤਾਂ ਬੰਬ ਨੂੰ ਉਸ ਦੇ ਹੱਥੋਂ ਲੱਡੂ ਖਾ ਕੇ ਮਸਤੀ ਚੜ੍ਹ ਗਈ। ਪਰ ਮਤਾਦੀਨ ਨੇ ਲੱਡੂਆਂ ਦੇ ਬਦਲੇ ਬੰਬ ਦੇ ਰਾਬਤ ਵਿੱਚ ਹੋਰ ਵੀ ਕਮੀ ਕਰ ਦਿੱਤੀ।
ਤਾਂ ਉਸ ਨੂੰ ਹੋਰ ਜ਼ਿਆਦਾ ਗੁੱਸਾ ਆ ਗਿਆ। ਮਹਾਰਾਣੀ ਹਫ਼ਤੇ ਵਿੱਚ ਦੋ ਵਾਰੀ ਬੰਬ ਨੂੰ ਮਿਲਣ ਜਾਂਦੀ। ਉਹ ਉਸਦੇ ਹੱਥੋਂ ਲੱਡੂ ਜਾਂ ਪਰੌਂਠੇ ਖਾ ਕੇ ਉਸ ਨੂੰ ਸਿਰ 'ਤੇ ਬਿਠਾ ਲੈਂਦਾ ਅਤੇ ਸਲਾਮੀਆਂ ਦਿੰਦਾ। ਪਿੱਛੋਂ ਇੱਕ ਦਿਨ ਜਦੋਂ ਮਤਾਦੀਨ ਨੇ ਮਹਾਰਾਜ ਦੇ ਸ਼ਿਕਾਰ ਉੱਤੇ ਜਾਣ ਲਈ ਹੋਰ ਹਾਥੀ ਭੇਜ ਦਿੱਤਾ ਤਾਂ ਬੰਬ ਨੇ ਗੁੱਸੇ ਵਿੱਚ ਮਤਾਦੀਨ ਨੂੰ ਪੈਰਾਂ ਹੇਠ ਮਲ ਸੁੱਟਿਆ ਅਤੇ ਫਿਰ ਸੰਗਲ ਤੁੜਾ ਕੇ ਉਸ ਦਾ ਕੋਠਾ ਢਾਹ ਦਿੱਤਾ। ਖ਼ਬਰ ਪਾ ਕੇ ਮਹਾਰਾਣੀ ਉਸਦੇ ਰਾਹ ਵਿੱਚ ਪੁੱਜੀ। ਬੰਬ ਆਪਣੇ ਰਾਹ ਵਿੱਚ ਆਉਣ ਵਾਲੇ ਹਰ ਬੰਦੇ ਉੱਪਰ ਆਪਣੀ ਸੁੰਡ ਵਿੱਚ ਭਰਿਆ ਗੰਦਾ ਪਾਣੀ ਸੁੱਟ ਰਿਹਾ ਸੀ, ਪਰ ਉਹ ਮਹਾਰਾਣੀ ਨੂੰ ਦੇਖ ਕੇ ਰਾਹ ਵਿੱਚ ਹੀ ਰੁਕ ਗਿਆ। ਮਹਾਰਾਣੀ ਨੇ ਸਮਝ ਲਿਆ ਕਿ ਮਤਾਦੀਨ ਨੇ ਉਸ ਨੂੰ ਦੁੱਖ ਦਿੱਤਾ ਹੈ। ਉਸ ਨੇ ਉਸ ਨੂੰ ਕਿਹਾ ਕਿ ਉਸ ਨੇ ਮਤਾਦੀਨ ਦੇ ਬੱਚਿਆਂ ਦੇ ਰਹਿਣ ਵਾਲਾ ਕੋਠਾ ਢਾਹ ਕੇ ਚੰਗਾ ਕੰਮ ਨਹੀਂ ਕੀਤਾ, ਜਿਸ ਦਾ ਹਰਜਾਨਾ ਉਸ ਨੂੰ ਆਪਣਾ ਅੱਧਾ ਰਾਬਤ ਘਟਾ ਕੇ ਭਰਨਾ ਪਵੇਗਾ। ਬੰਬ ਆਪਣੀ ਸੁੰਡ ਨਾਲ ਉਸ ਦੇ ਪੈਰਾਂ ਦੁਆਲੇ ਚੱਕਰ ਕੱਢ ਕੇ ਆਪਣੀ ਸਹਿਮਤੀ ਪ੍ਰਗਟ ਕਰ ਰਿਹਾ ਸੀ। ਇਸ ਪਿੱਛੋਂ ਸਾਰੇ ਜਾਣੇ ਮਹਿਲ ਵਿੱਚ ਪੁੱਜੇ। ਹੁਣ ਬੰਬ ਅੱਧੇ ਰਾਬਤ ਉੱਤੇ ਵੀ ਬਹੁਤ ਖੁਸ਼ ਪ੍ਰਤੀਤ ਹੁੰਦਾ ਸੀ। ਮਹਾਰਾਣੀ ਦੀ ਅਗਲੀ ਫੇਰੀ 'ਤੇ ਉਹ ਉਸ ਨੂੰ ਆਪਣੇ ਸਿਰ ਉੱਤੇ ਬਿਠਾ ਕੇ ਚੱਕਰ ਲਾਉਣ ਲੱਗ ਪਿਆ। ਇਸ ਤਰ੍ਹਾਂ ਜੀ ਇਸ ਕਹਾਣੀ ਵਿੱਚ ਆਪਾਂ ਨੂੰ ਦੱਸਿਆ ਗਿਆ ਗਾ ਵੀ ਜਿਹੜੇ ਜਾਨਵਰ ਹੁੰਦੇ ਨੇ, ਵੀ ਉਹਨਾਂ 'ਚ ਵੀ ਫੀਲਿੰਗਸ ਹੁੰਦੀਆਂ ਨੇਗੀਆਂ, ਉਹ ਵੀ ਗੁੱਸਾ ਕਰਦੇ ਨੇ ਜਦੋਂ ਉਹਨਾਂ ਦਾ ਜਿਹੜਾ ਹੱਕ ਹੈ ਖੋਹ ਲਿਆ ਜਾਂਦਾ। ਉਹ ਆਪਣੇ ਹੱਕ ਨੂੰ ਪਾਉਣ ਦੇ ਲਈ, ਆਪਣੇ ਹੱਕਾਂ ਦੀ ਰਾਖੀ ਦੇ ਲਈ ਲੜ ਤੱਕ ਜਾਂਦੇ ਨੇਗੇ, ਠੀਕ ਹੈ ਜੀ। ਪਰੰਤੂ ਆਪਣੇ ਮਾਲਕ ਲਈ ਹਮੇਸ਼ਾ ਵਫਾਦਾਰ ਰਹਿੰਦੇ ਨੇ, ਜਿਵੇਂ ਕਿ ਬੰਮ ਬਹਾਦਰ ਮਹਾਰਾਣੀ ਦੇ ਲਈ ਰਹਿੰਦਾ ਹੈਗਾ। ਮਹਾਰਾਣੀ ਦੇ ਸਾਹਮਣੇ ਆਉਣ 'ਤੇ ਉਹ ਆਪਣਾ ਗੁੱਸੇ ਨੂੰ ਰੋਕ ਲੈਂਦਾ ਅਤੇ ਸ਼ਾਂਤ ਹੋ ਜਾਂਦਾ। ਮਹਾਰਾਣੀ ਨੂੰ ਆਪਣੀ ਗੰਦੀ ਸੁੰਡ ਨੂੰ ਹੱਥ ਵੀ ਨਹੀਂ ਲਾਉਣ ਦਿੰਦਾ, ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਬੰਬ ਬਹਾਦਰ ਹੁੰਦਾ, ਉਹ ਪਿਆਰ ਦੇ ਪ੍ਰਤੀ ਪਿਆਰ ਅਤੇ ਗੁੱਸੇ ਅਤੇ ਨਫ਼ਰਤ ਪ੍ਰਤੀ ਨਫ਼ਰਤ ਵੰਡਦਾ। ਜਾਨਵਰਾਂ ਵਿੱਚ ਵੀ ਪਿਆਰ ਅਤੇ ਨਫ਼ਰਤ ਦੀ ਭਾਵਨਾ ਇਸੇ ਤਰ੍ਹਾਂ ਬਰਕਰਾਰ ਰਹਿੰਦੀ ਹੈਗੀ। ਜੇਕਰ ਆਪਾਂ ਜਾਨਵਰਾਂ ਨੂੰ ਪਿਆਰ ਕਰਦੇ ਹਾਂ ਤਾਂ ਉਹ ਆਪਾਂ ਨੂੰ ਦੁੱਗਣਾ ਪਿਆਰ ਦਿੰਦੇ ਨੇ ਅਤੇ ਆਪਣੇ ਪ੍ਰਤੀ ਹਮੇਸ਼ਾ ਵਫਾਦਾਰ ਰਹਿੰਦੇ ਨੇ। ਪਰੰਤੂ ਜੇਕਰ ਆਪਾਂ ਉਹਨਾਂ ਨੂੰ ਦੁੱਖ ਤਕਲੀਫ ਪਹੁੰਚਾਉਂਦੇ ਹਾਂ ਤਾਂ ਉਹਨਾਂ ਦਾ ਜਿਹੜਾ ਗੁੱਸਾ ਹੈ ਉਹ ਵੱਧ ਜਾਂਦਾ ਅਤੇ ਉਹ ਕਈ ਵਾਰ ਆਪਣੇ ਦੁੱਖ ਦਾ ਵੀ ਕਾਰਨ ਬਣਦਾ ਹੈ। ਧੰਨਵਾਦ ਜੀ।